ਨਾ ਹੁਣ ਲਿਆਏ ਦੱਸੋ। ਉਹ ਤਾਂ ਸਾਨੂੰ ਨਹੀਂ ਸਿੱਧਾ ਬੋਲੀ।
ਬੇ ਤੂੰ ਉਹੀ ਬੋਲੀ ਜਾਊਗਾ, ਸਿੱਧਾ ਨਹੀਂ ਬੋਲੀ। ਲਵਪ੍ਰੀਤ ਆਉਣ ਨੂੰ ਤਿਆਰ ਸੀ, ਬੈਗ 'ਚ ਸਾਰੇ ਕੱਪੜੇ ਪਾ ਲਏ ਸੀ, ਉਹਦੀ ਸੱਸ ਨੇ ਵੀ ਕਹਿਤਾ ਵੀ ਪੰਦਰਾਂ ਦਿਨ ਲਾਇਆ, ਪਰ ਜਦੋਂ ਆਉਣ ਲੱਗੇ, ਤੁਰਨ ਲੱਗੇ, ਕਮਲੀ ਜੀ ਨੂੰ ਚੱਕਰ ਆ ਗਿਆ।
ਕਿਵੇਂ, ਹੁਣ ਤਾਂ ਠੀਕ ਹੈ?
ਹੁਣ ਤਾਂ ਠੀਕ ਹੈ, ਤੇ ਉਹ ਤਾਰੀ ਨੂੰ ਕਿਹਾ ਏ, ਤਾਰੀ ਕਹਿੰਦਾ ਕਹਿੰਦਾ ਵੀ ਮੰਮੀ ਅਸੀਂ ਸਵੇਰੇ ਹੀ ਆ ਜਾਂਗੇ।
ਉਹ ਨਹੀਂ ਤੋਰਦੇ, ਮੇਰੇ ਮੂੰਹ ਤੇ ਥੁੱਕਦੇ, ਲੈ ਤੋਰਤਾ ਉਹਨਾਂ ਨੇ।
ਐਂ ਕਹਿ ਕੇ ਉਹਦੇ ਸਾਨੂੰ ਉਹਨਾਂ ਨੇ ਟਾਲਿਆ ਸਾਰੀਆਂ ਗੱਲਾਂ ਕਰਨ ਕਰਾਉਣ ਤੋਂ ਵੀ ਸੱਤ ਵਜੇ ਬੱਸ ਚੜਾ ਦਿਆਂਗੇ, ਐਂ ਕਰ ਦਿਆਂਗੇ। ਚਲੋ ਮੈਂ ਆਖਿਆ ਵੀ ਇਹਨਾਂ ਦਾ ਜਦੋਂ ਮੈਂ ਦੇਖਿਆ ਵੀ ਇਹ ਗਰਮ ਹੋਈ ਜਾਂਦੇ ਨੇ, ਫਿਰ ਮੈਂ ਹੱਥ ਬੰਨ੍ਹ ਕੇ ਕਹਿ ਕੇ ਕੋਈ ਨਹੀਂ ਧੀਏ, ਤੇਰਾ ਆਪਦਾ ਘਰ ਹੈ।
ਕੁੜੀਆਂ ਵਾਲੇ ਆ, ਕੁੜੀਆਂ ਵਾਲੇ ਫਿਰ ਮਾਰਨੀ ਥੋੜੀ ਆ ਉਹ ਜਿਹੇ ਕੁੜੀਆਂ ਵਾਲੇ ਆ।
ਓਏ ਭਾਣਜੇ, ਮਾੜਾ ਜਿਹਾ ਠੰਡਾ ਰਹਿ ਕੇ ਗੱਲ ਕਰ। ਆਪਾਂ ਕੁੜੀ ਵਾਲੇ ਆ, ਫਿਰ ਵੀ ਠੰਡਾ ਰਹਿ ਕੇ ਗੱਲ ਕਰ।
ਆਹ,
ਪੁੱਤ, ਐਤਕੀ ਤਾਂ ਉਹ ਕੁਛ ਨਹੀਂ ਬੋਲੀ, ਵਧੀਆ ਪਿਆਰ ਨਾਲ ਬੋਲੀ ਐ, ਵਧੀਆ ਪਿਆਰ ਨਾਲ ਲਵਪ੍ਰੀਤ ਨੂੰ ਕਿਹਾ ਉਹਨੇ, ਕਹਿੰਦੀ ਜਾ ਧੀਏ ਲਾਇਆ ਦਸ ਦਿਨ।
ਮਰਵਾਉਣੀ ਹੈ ਕੁੜੀ ਤੁਸੀਂ, ਮਰਵਾ ਲਓ।
ਸਾਡੇ ਆਇਆਂ ਤੋਂ ਬਾਅਦ ਕਿਤੇ ਕੁੜੀ ਨੂੰ ਅੰਦਰ ਡਰਾ ਨਾ ਦਿੱਤਾ ਹੋਵੇ।
ਨਹੀਂ, ਇਹੋ ਜੀ ਤਾਂ ਲਵਪ੍ਰੀਤ ਨਾਲ ਵੀ ਕੋਈ ਗੱਲ ਨਹੀਂ ਸੀ, ਉਹਦੀ ਸੱਸ ਨੇ ਵੀ ਕੋਈ ਗੱਲ ਨਹੀਂ ਕਰੀ, ਤੇ ਲਵਪ੍ਰੀਤ ਨੂੰ ਪਤਾ ਨਹੀਂ ਕੀ ਹੋ ਗਿਆ ਚਾਣ ਚੱਕੀ।
ਨਹੀਂ ਨਹੀਂ, ਚੰਗਾ ਭੈਣੇ ਫਿਰ।
ਨਹੀਂ ਨਹੀਂ ਬਾਈ, ਤੂੰ ਬੈਠ, ਸਵੇਰ ਦੀ ਨਾ ਚਾਹ ਪੀਤੀ ਨਾ ਰੋਟੀ ਖਾਧੀ, ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਆ, ਨਾਲੇ ਮੈਂ ਰੋਟੀ ਬਣਾ ਕੇ ਲਿਆਉਣੀ ਆ, ਖਾ ਕੇ ਜਾਈ। ਕੋਈ ਨਾ, ਬਥੇਰਾ ਟਾਈਮ ਪਿਆ, ਵਗ ਜੀ, ਮੈਂ ਲਿਆਉਣੀ ਆ।
ਬਹਾਲ ਸਿਆਂ, ਮੇਰੀ ਗੱਲ ਸੁਣ।
ਹਾਂਜੀ।
ਜਦੋਂ ਅਸੀਂ ਪਹਿਲਾਂ ਗਏ ਆ ਨਾ, ਮੁੰਡਾ ਵੀ ਮੇਰੇ ਨਾਲ ਸੀ।
ਹਾਂ।
ਚੱਲ ਹੁਣ ਤਾਂ ਮੈਂ ਮੁੰਡੇ ਦੇ ਸਿਰ ਕਹਿ ਰਿਹਾ ਵੀ ਇਹ ਗਰਮ ਹੋ ਗਿਆ ਸੀਗਾ, ਹੁਣ ਤੁਸੀਂ ਤਾਂ ਨਹੀਂ ਗਰਮ ਹੋਏ। ਉਹ ਜਿਹੜੀ ਬੁੜੀ ਹੈ ਨਾ, ਉਹ ਚਰਿੱਤਰਖੋਰੀ ਹੈ। ਨਾਲੇ ਜਿਹੜੀ ਤੂੰ ਇੰਟਰਵਿਊ ਦੀ ਗੱਲ ਕਰਦਾ ਤਾਂ ਪੜ੍ਹੇ ਹੀ ਦਸ ਜਮਾਤਾਂ, ਕਾਹਦੀ ਇੰਟਰਵਿਊ ਦੇ ਕੇ ਜਾਊਗਾ ਉਹ ਹੈਂ?
ਅੱਛਾ। ਅੱਛਾ।
ਮੈਨੂੰ ਤਾਂ ਐਂ ਸ਼ੱਕ ਪੈਂਦਾ ਵੀ ਕੁੜੀ ਨੂੰ ਕੋਈ ਨਾ ਉਹਨਾਂ ਨੇ ਦਬਾਅ ਪਾਇਆ। ਕੁੜੀ ਨੂੰ, ਤੰਦਰੁਸਤ ਕੁੜੀ ਹੈ ਉਹ, ਬੁੜੀ ਦਾ ਪਤਾ ਚੱਲ ਆਪਾਂ ਕਹਿੰਦੇ ਹਾਂ ਡਰਾਮੇ ਕਰਕੇ ਡਿੱਗਦੀ ਹੈ। ਹੈਂ?
ਉਹ ਦੇਖ ਪ੍ਰਾਹੁਣਿਆ, ਤੈਨੂੰ ਮੈਂ ਦੱਸਦਾ, ਮੈਨੂੰ ਤਾਂ ਭਾਈ ਇਹੀ ਜਿਹੀ ਗੱਲ ਕੋਈ ਲੱਗੀ ਨਹੀਂ, ਠੀਕ ਹੈ, ਪਰ ਜੇ ਤੂੰ ਆਹ ਗੱਲ ਕਹਿਣਾ ਹੈ, ਤਾਂ ਆਪਾਂ ਦੇਖ ਲੈਂਦੇ ਹਾਂ।
ਦੇਖੋ ਜੀ, ਮੈਨੂੰ ਤਾਂ ਪੂਰਾ ਸ਼ੱਕ ਹੈ ਕਿਤੇ ਕੁੜੀ ਨੂੰ ਐਂ ਕਰਦੇ ਕਰਦੇ ਵੀ ਨਾ ਕਿਤੇ ਕੋਈ ਹੋਰ ਨਾ ਕਹਾਣੀ ਬਣ ਜੇ।
ਉਹ ਐਂ ਤਾਂ ਹੋਰ ਕਹਾਣੀ ਕਿਵੇਂ ਬਣਾ ਦੇਣਗੇ, ਬੈਠੇ ਹਾਂ ਆਪਾਂ।
ਬੈਠ ਕੇ ਕੀ ਕਰਾਂਗੇ, ਆਪਾਂ ਨੂੰ ਕੁਛ ਕਰਨਾ ਚਾਹੀਦਾ ਸੀ। ਪਹਿਲਾਂ ਗਏ ਸੀ, ਪਹਿਲਾਂ ਉਹਨਾਂ ਨੇ ਸਾਨੂੰ ਉਦੋਂ ਰੋਟੀ ਵੀ ਨਹੀਂ ਖਵਾਈ, ਅਸੀਂ ਐਂ ਮੁੜ ਕੇ ਆਏ ਹਾਂ। ਅਤੇ ਮੁੰਡਾ ਮੇਰੇ ਨਾਲ ਲੜਦਾ ਸੀ, ਪਾਪਾ ਤੁਸੀਂ ਬਾਪੂ ਮੈਨੂੰ ਬੋਲਣ ਨਹੀਂ ਦਿੱਤਾ।
ਦੇਖ ਵੀ ਪ੍ਰਾਹੁਣਿਆ, ਉਹਨਾਂ ਨੇ ਕੱਲ੍ਹ ਤੱਕ ਦਾ ਟਾਈਮ ਲਿਆ, ਆਪਾਂ ਕੱਲ੍ਹ ਤੱਕ ਦੇਖੋ, ਠੀਕ ਹੈ। ਜੇ ਕੱਲ੍ਹ ਤੱਕ ਉਹ ਨਹੀਂ ਛੱਡ ਕੇ ਜਾਂਦੇ, ਉਧਰੋਂ ਮੈਂ ਆ ਜਾਊਂਗਾ, ਇੱਧਰੋਂ ਤੁਹਾਡੇ ਪਿੰਡ ਵਾਲੇ ਸਰਪੰਚ ਨੂੰ ਨਾਲ ਲੈ ਕੇ ਆਪਾਂ ਸਾਰੇ ਇਕੱਠੇ ਹੋ ਕੇ ਵਗ ਜਾਂਗੇ, ਫੇਰ ਦੇਖਦੇ ਹਾਂ ਕਿਵੇਂ ਨਹੀਂ ਤੋਰਦੇ।
ਹਾਂ ਬਹਾਲ ਸਿੰਘ, ਗੱਲ ਤਾਂ ਤੇਰੀ ਠੀਕ ਹੈ। ਜਿਹੜੀ ਗੱਲ ਤੂੰ ਕਹਿੰਦਾ ਨਾ ਵੀ ਆਪਾਂ ਸਰਪੰਚ ਨੂੰ ਲੈ ਜਾਈਏ ਤੇ ਤੂੰ ਤਾਂ ਆਉਣਾ ਹੀ ਹੈ ਫਿਰ, ਹੈਂ, ਫਿਰ ਆਪਾਂ ਜਾ ਆਵਾਂਗੇ।
ਹੋਰ ਆਪਾਂ ਚੱਲਾਂਗੇ ਸਾਰੇ।
ਚੰਗਾ ਬਹਾਲ ਸਿੰਘ, ਰੋਟੀ ਬਣੀ ਜਾਂਦੀ ਹੈ, ਰੋਟੀ ਪਾਣੀ ਛਕ ਕੇ ਜਾਈਂ ਤੂੰ, ਚੰਗਾ। ਮੈਂ ਕੋਈ ਹੋਰ ਕਾਰੋਬਾਰ ਕਰਦਾ, ਠੀਕ ਹੈ।
ਠੀਕ।